ਮੈਡਮ ਨੂੰ ਰਿਕੁਐਸਟ ਕਰਦਾ ਕਰਦਾ ਵੀ ਓਰੇ ਕੋਈ ਐਂਬੂਲੈਂਸ ਲਾ ਦਿਓ ਐਮਰਜੈਂਸੀ ਵਿੱਚ ਕੋਈ ਕੋਈ ਕਿਸੇ ਦੀ ਡੈਥ ਹੁੰਦੀ ਆ ਕੋਈ ਹੁੰਦੀ ਵੀ ਓਰੇ ਲੰਘਦਾ ਜਾਓਗੇ ਕਿਤੇ ਬੜੀ ਬੱਸ ਲਾ ਦਿਓ ਜੀ ਓਰੇ ਕੋਈ ਫੈਸਿਲਿਟੀ ਨਹੀਂ ਹੈ ਦੱਸੋ ਕਿਆ ਕਰਾਂ ਮੈਡਮ ਕਹਿੰਦੇ ਗੜਕਾ ਸੀ ਪਾਣੀ ਸਾਡੇ ਮਿੱਟੀ ਵਿੱਚ ਇਹ ਤਰ ਜਾਣਾ ਜੇ 10-15 ਮਿੰਟ ਦੀ ਵੱਧ ਪਏ ਵੀ ਕਿ ਲੋਕਾਂ ਨਾਲ ਜਾਣ ਤੋਂ ਵੱਧ ਤਾਂ ਨਹੀਂ ਗੱਲ ਨਾ ਮੈਂ ਤੁਹਾਨੂੰ ਪੂਰੀ ਪੰਜਾਬੀ ਚ ਦੱਸ ਦਿੰਦੀ ਆ ਹਾਂਜੀ ਹਾਂ ਆ ਤੁਹਾਡੀ ਸੜਕ ਹੁਣ ਮੈਂ ਬਣਵਾ ਦਿਆਂਗੀ ਅੱਜ ਅੱਜ ਮੈਂ ਆਈ ਆ ਅੱਜ ਮੈਂ ਪਾਣੀ ਕਢਵਾ ਸਕਦੀ ਆ ਜੇ ਤੁਸੀਂ ਕਹੋਗੇ ਗੱਟਕਾ ਇਦੋਂ ਫੇਰ ਬਾਰਿਸ਼ ਸਾਲੀ ਜੇ ਨਹੀਂ ਪੈਂਦਾ ਤਾਂ ਵੇਟ ਕਰਨੀ ਪੈਣੀ ਆ ਇਹ ਹੁਣ ਪਾਣੀ ਹੈ ਇੱਕ ਬਹੁਤ ਥਾਵਾਂ ਤੇ ਸ਼ਿਵਰੇਜ ਪੌਣ ਕਰਕੇ ਪੱਟੀ ਵੀ ਹੋਈ ਆਫ ਹੈਗੀ ਆ ਸਾ ਸਟਰਕਚਰ ਨਹੀਂ ਕੋਈ ਹੋ ਤਾਂ ਬਾ ਸੜਕਾਂ ਬਣ ਜਾਣਗੀਆਂ ਨਿਕਾਸੀ ਦਾ ਪ੍ਰਬੰਧ ਵੀ ਹੋ ਜਾਊਗਾ ਨੌਜਵਾਨਾਂ ਨੇ ਕਿਹਾ ਗਰਾਊਂਡ ਬਣਨੇ ਉਹ ਵੀ ਹੋ ਜੂ ਟੋਬੇ ਵੀ ਸਾਫ਼ ਹੋ ਜਾਣਗੇ ਮੇਰੇ ਹੱਥ ਦਾ ਸਾਰਾ ਕੁਝ ਮੈਂ ਕਰਵਾਵਾਂਗਾ ਦੋ ਰੁਪਏ ਬਣੂਗੇ ਜੀ ਦੱਸੋ ਤਾਂ ਸੇ ਮੈਨੂੰ 4 ਮੈਣ ਨੂੰ ਕਹਿ ਕੇ ਅੱਗੇ ਟਰੈਕਟਰ ਲਾ ਕੇ ਹੀ ਗੜ ਜਾਣ ਆਏ ਪਹਿਲਾਂ ਮੈਨੂੰ ਨਹੀਂ ਭਾਈ ਮਨ ਤੋਂ 3-4 ਸਾਲ ਹੋ ਗਏ ੱੱਕੇ ਖਾਦੇ ਦੋ ਮਹੀਨੇ ਦਾ 200 ਕਮੇਟੀ ਬਣੀ ਫੇੜੀ ਰੋ ਫੇ ਦੋ ਮਹੀਨੇ ਚ 200 ਕੀੜੀ ਕੰਮ ਕਰੇ ਤੁਸੀਂ ਉਹ ਕੰਮ ਬਾਹਰ ਹੋਣਾ ਕਾਦੋ ਪ੍ਰਸੇਖ ਲਾ ਦਿਓ ਜਦੋਂ ਬਸਿਆਂ ਦੇ ਬੱਚਿਆਂ ਦੀ ਬੱਸ ਪਲਟ ਜੀ ਜਿਆਦਾ ਕਰੂਗੇ ਤੁਸੀਂ ਦੱਸੋ ਕੌਣ ਜ਼ਿੰਮੇਵਾਰ ਦੱਸੋ ਤੁਸੀਂ ਨਾ ਹੁਣ ਮੈਨੂੰ ਦੋ ਤਰ੍ਹਾਂ ਦੇ ਬੰਦੇ ਪਤਾ ਲੱਗ ਜਾਂਦਾ ਜਦੋਂ ਮੈਂ ਲੋਕਾਂ ਨੂੰ ਜਾਨੀ ਜਿਵੇਂ ਆ ਬੋਲ ਕੇ ਹਟੇ ਮੈਡਮ ਜੀ ਤੁਸੀਂ ਆਏ 4 ਸਾਲ ਬਾਅਦ ਅਸੀਂ ਤਾਂ ਨਹੀਂ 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 ਦੱਸੋ ਕਦੋਂ ਆਏ ਮੈਂ ਕੰਮ ਕਢਾਵਾਂ ਨਾ ਖਰਚ ਵਿੱਚ ਬੈਠੇ 7.5 ਘੰਟੇ ਬਣਾਉਂਦੀ ਮੇਰੀ ਉਮਰ ਵਾੜ ਦੋ ਮੈਂ ਹੁੰਦੀ ਰਹਿਣੀ ਹੈ ਤੁਹਾਨੂੰ ਲੱਗਦਾ ਹੈ ਕਿ ਮੈਡਮ ਜੀ ਮੇਰੇ ਇਹਦਾ ਗਵਾਹ ਦੋ ਚਲੋ ਮੈਂ ਇੱਕ ਗੱਲ ਦੱਸ ਰਹੀ ਹਾਂ ਹਾਂ ਮੁੰਡਾ ਬੋਲ ਇਹ ਮੁੰਡੇ ਦਾ ਮਾਤਿਆ ਦੇਖੀ ਸੀ ਕਿ ਮੈਂ ਮੁਸ਼ਕਲਾਂ ਦੱਸਦੇ ਮੈਂ ਜੀ ਮੈਂ ਥੋੜੇ ਤੁਸੀਂ ਕਹਿ ਰਹੇ ਹੋ ਵੀ ਤੁਸੀਂ 2 ਮਹੀਨਿਆਂ ਚ ਕੀ ਕੀਤਾ ਮੈਂ ਜੀ ਮੈਂ ਤੁਹਾਡੇ ਨਾਲ ਹੁਣੇ ਚੱਲੂਗਾ ਤੁਸੀਂ ਇੱਕ ਕੰਮ ਗਣਾ ਦਿਓ ਜੀ ਇੱਕ ਕੰਮ ਗਣਾ ਦਿਓ ਮੇਰੇ ਏਰੀਆ ਦਾ ਪਾਸ ਮੈਨੂੰ ਖੇੜਦਾ ਨਹੀਂ ਮੇਰੇ ਏਰੀਆ ਦਾ ਗਣਾ ਦਿਓ ਜੀ ਮੈਂ ਕਹਿੰਨੀ ਆ ਵੀ 2 ਮਹੀਨੇ ਹੁਣੇ ਤੱਕ ਕਮੇਟੀ ਪੜਾਈ ਆ ਤੁਹਾਡੀ ਸੜਕ ਮੈਂ ਪਾਸ ਕਰਤੀ ਤੁਹਾਡਾ ਚਲੋ ਮੈਂ 2 ਮਹੀਨੇ ਵਿੱਚ ਗਣਾ ਦਿਓ ਜੀ ਦੱਸੋ ਗੜਕਾ ਨਹੀਂ ਦਿਆ ਜੀ ਗੜਕਾ ਜੀ 2 ਮਹੀਨੇ ਜਿੱਦਾਂ ਕਮਰਾ ਵੀ ਨਹੀਂ ਪੈਂਦਾ ਮੈਂ ਗਟਕਾ ਦੇ ਸਕਦੇ ਆ ਜੀ ਉਹ ਗਟਕਾ ਲੈ ਲਓ ਨਹੀਂ ਨਹੀਂ ਮੈਂ ਮੈਨੂੰ ਤੁਹਾਡੇ ਮੂੰਹ 'ਤੇ ਖੜੇ ਦੱਸੋ ਜੀ ਪ੍ਰਧਾਨ ਸਾਹਿਬ ਕਿ ਦੇ ਦੇ ਤੇ ਗਟਕਾ ਇੰਨਾ ਰੋਲਾ ਪਾਉਂਦੇ ਕਿ ਨਹੀਂ ਦੇ ਦੇਂਗੇ ਟਿੱਪਰ ਆਪਣੇ ਪੈਸੇ ਆਪਣੇ ਕਿੱਥੇ ਐਮਸੀ ਮੈਮ ਹਿੰਦੁਸਤਾਨ ਟੈਨ ਵਾਲਿਆਂ ਨੂੰ ਕਹਿੰਦਾ 500 ਬਾਰਾਂ 1000 ਰੁਪਏ ਸੜਕ ਬਣਾ ਲੈ ਕਦੋਂ ਅਫਸਰ ਵੀ ਹਾਲੇ ਸਾਰੇ ਆਲੇ ਚਲੋ ਹੁਣ ਫੇਰ ਲੈ ਲਓ ਗਟਕਾ ਹੋਰ ਕਾ ਦੋ ਦਿਨ ਮੈਂ ਤੁਸੀਂ ਪੁੱਛ ਸਕਦੇ ਹੋ ਵੀ ਮੈਂ ਤਾਂ ਕਾਹਦੇ ਨਾ ਗਟਕਾ ਨਹੀਂ ਦੇ ਚਲੋ ਤੁਸੀਂ ਦੱਸ ਦਿਓ ਮੇਰੇ ਮੇਰੇ ਨਾਲ ਹੋਣੇ ਪਾਣਾ ਹੀ ਨਹੀਂ ਵੀਰੇ ਜੋਰ ਲਾ ਲਵੇ ਪਾਣੀ ਨਿਕਲ ਹੀ ਨਹੀਂ ਸਕਦਾ ਕਿਤੇ ਵਿੱਚ ਪਾਣੀ ਨਹੀਂ ਨਿਕਲਦਾ ਇੱਕ ਮਿੰਟ ਰੁਕੋ ਇੱਕ ਮਿੰਟ ਰੁਕੋ ਹੁਣ ਆ ਪਾਣੀ ਦੇਖਣਾ ਵੀ ਕਿ ਇਧਰ ਕੈਮਰਾ ਆਉਣਾ ਤੇ ਅਸੀਂ ਹੀ ਹੋਵਾਂਗੇ ਕਿਸੇ ਗੱਲ ਮੈਂ ਤੁਹਾਨੂੰ ਦੱ ਕਰ ਆਇਆ ਪਿਆ ਮੋਟਰ ਡਾਊਨ ਪਿਛਲੇ ਹਮਾਂ ਚ ਬਤਾ ਰਿਹਾ ਐਮ ਐਲ ਮੈਂ ਇਧਰ ਮੈਂ ਸ਼ੁਰੂ ਕਰੀਏ ਇੱਕ ਮਿੰਟ ਡੈਰੀ ਨੰਬਰ ਵਾਲੀ ਉਹ ਲਿਆਓ ਐਪਲੀਕੇਸ਼ਨ ਬਤਾ ਰਿਹਾ ਪਹਿਲੇ ਪੁਲਿਸਪਾਲ ਤੁਹਾਡੇ 70 ਸਾਲਾਂ ਜੋ ਪ੍ਰੋਜੈਕਟ ਨਹੀਂ ਆਇਆ ਇੱਕ ਜੌਲੀ ਵਾਟਰ ਦੋ ਵੱਡੇ ਐਸ ਤੇ ਤਿੰਨ ਵੱਡੇ ਐਸ ਤੋਂ ਕਰੈਟਰ 400 ਟਰਾਂਸਫਾਰਮਰ ਇਹ ਬਤੌਰ ਐਮਐਲਏ ਮੀਟਿੰਗ ਲੈ ਕੇ ਆਂ ਸਾਡੇ ਵੀ ਲੋਕ ਇੱਕ ਮੀਟਰ ਉੱਪਰ ਚੱਲੋ ਤੁਸੀਂ ਕਲੀਅਰ ਕਰ ਲਓ ਦੂਜੇ ਨੰਬਰ ਤੇ ਹੁਣ ਸਾਡੀ ਕਮੇਟੀ ਬਣੀ ਹੈ ਜਦੋਂ ਕਮੇਟੀ ਆਚ ਆ ਗਈ ਹੁਣ ਸਾਡੇ ਕੋਲ ਹੈਗੀ ਹੈ ਪਾਵਰ ਸੜਕਾ ਬਣਾਉਣ ਤੁਹਾਡੀਆਂ ਨਕਾਸੀ ਦਾ ਨਕਾਸੀ ਨਹੀਂ ਪਾਵਰ ਪਾਉਣ ਤਰਸ਼ੂਲ ਚਲਾ ਤਾ ਕਹ ਲਾ ਕੋਈ ਤਰਸ਼ੂਲ ਨਾ ਕਰ ਮੌਜੂਦਾਨੀ ਤੁਹਾਡੀਆਂ ਸੜਕਾਂ ਨਹੀਂ ਮੈਂ ਹੁਣ ਕੋਈ ਤਰਸ਼ੂਲ ਜਾਂ ਕੋਈ ਚੱਕਰ ਚਲਾ ਕੇ ਨਹੀਂ ਕਰ ਪੂਰੇ ਜੇ ਕੋਈ ਐਮਰਜੈਂਸੀ ਆਦੀ ਇੱਕ ਬੰਦਾ ਕਮੇਟੀ ਦਾ ਕੋਈ ਵੀ ਨਹੀਂ ਆਉਂਦਾ ਉਰੇ ਦੱਸੋ ਇਹਨੂੰ ਖਲਾਈਏ ਮੇਰੀ ਗੱਲ ਸੁਣੋ ਇੱਕ ਮਿੰਟ ਕੈਬ ਵੀ ਨਹੀਂ ਆਉਂਦੀ ਗੱਲ ਤਾਂ ਪੂਰੀ ਕੈਬ ਵੀ ਨਹੀਂ ਆਉਂਦੀ ਬਾਈ ਕਿਉਂ ਨਾਲ ਬੋਲਣਾ ਕਹਿੰਦਾ ਨਾਉਣ ਤੋਂ ਸਾਰਾ ਕੁਝ ਦੋ ਮਿੰਟ ਪਹਿਲੇ ਉਹ ਵੀਰ ਆ ਕੇ ਕਹਿੰਦਾ ਉਹ ਵੀਰ ਤੁਹਾਡੇਆਂ ਕੋਈ ਟੋਟ ਸਾਰੇ ਸੁਣਦਾ ਬਾਈ ਜਿਹੜਾ ਨਾਲ ਕਦੇ ਚ ਰਹਿੰਦਾ ਉਹਨਾਂ ਨੂੰ ਪਤਾ ਹੁੰਦਾ ਤੁਸੀਂ ਮੇਰੇ ਨਾਲ ਚੱਲੋ ਜੀ ਕੋਈ ਸੜਕ 'ਤੇ ਲੰਘ ਜੇ ਮੈਂ ਤੁਸੀਂ ਮੇਰੇ ਨਾਲ ਬੈਠੋ ਆ ਜਾਓ ਚਲੋ ਚਲੋ ਬਹੁਤ ਗੱਠ ਨੰਬਰ ਨਿਕਲੂਗਾ ਇਹ ਤਾਂ ਬਣਦੇ ਤੁਹਾਡਾ ਫਿਰ ਮੈਂ ਉਹੀ ਬਾਈ ਨੂੰ ਦੱਸ ਰਿਹਾ ਮੇਰੇ ਨਾਲ ਚੱਲ ਲੰਘ ਕੇ ਦਿਖਾ ਦੇ ਜਿਹੜਾ ਸੁਣੋ ਕੰਮ ਪਰ ਗੱਛ ਦੇ ਅਸੀਂ ਸਨਮਾਨ ਕਰੂ ਉਹ ਵੀ ਅਸੀਂ ਮੈਨੂੰ ਉਹ ਕਹਿ ਰਹੇ ਨਾ ਟੋਪੇ ਆ ਸੜਕ ਜੰਤਰ ਕੱਤ ਪੈਣੀ ਆ ਸੜਕੇ ਜੀ ਪਤਾ ਬਾਈਓ ਸੜਕ ਤੁਹਾਨੂੰ ਪਤਾ ਜਲਦੀ ਬਾਅਦ ਇੱਕ ਵਾਰੀਓ ਬਣੀ ਸੀ ਜੇ ਆਜ਼ਾਦੀ ਦੇ ਬਾਅਦ ਉਹ ਸੜਕ ਨਹੀਂ ਬਣੀ ਕਿਹੜੀ ਵਾਲੀ ਆ ਪਿੰਡ ਦੀ ਫਿਰਮੀ ਆ ਜੀ ਇਹ ਬਸ ਆਪਾਂ ਹੁਣ ਰਕਾਰਡ ਬਣਾ ਮੰਨ ਸਕਦੇ ਆ ਜੀ ਨੀ ਬਤੀ ਚਾਰ ਸਾਲ ਹੋ ਗਏ ਸਾਲ ਸਾਕ ਸਰਕਾਰ ਨੂੰ ਰਹਿ ਗਿਆ ਮੂਹਰੇ ਦਾ ਨਾਲ ਪਰਦੇ ਨਾ ਇੰਨਾ ਰਹਿ ਗਿਆ ਬਹੁਤ ਬੜੀ ਆ ਪਰ ਨੰਬਰ ਦੱਸੋ ਹੀ ਕੋਣ ਬਹੁਤ ਦਾ ਦੋ ਕਰੂਗੇ ਕੰਮ ਚਾਰ ਸਾਲ ਹੋ ਗਈ ਬਹੁਤ ਅੱਛੀ ਪਰਫਾਰਮੈਂਸ ਆ ਪਰ ਅਸੀਂ ਹੁਣ ਕਮੇਟੀ ਬਣੀ ਹੈ ਹਾਂਜੀ ਥੋੜੇ ਤੁਹਾਡੇ ਕੰਮ ਦੋ ਮਹੀਨੇ ਤਾਂ ਹੋ ਗਏ ਕਮੇਟੀ ਨੂੰ ਜੀ ਦੋ ਮਹੀਨੇ ਵਿੱਚ ਕਰ ਦੋਗਾ ਕਮੇਟੀ ਸਭ ਦੀ ਮਤੇ ਵੀ ਪਾਉਣੇ ਨੇ ਆਸਵਾਦ ਹੁੰਦਾ ਹੈ 12 ਸੋ 15 ਵੀ ਇੱਕ ਮਹੀਨੇ ਦੇ ਦੋ ਇੱਕ ਮਿੰਟ ਰੁਕੋ ਬੱਛੀ ਪਰਫਾਰਮੈਂਸ ਬਹੁਤ ਵਧੀਆ ਆ ਕੋਈ ਨਹੀਂ ਕਰ ਜੇ ਹੁਣ ਅਗਲੇ ਦੋ ਮਹੀਨੇ ਚ ਕਰਤਾ ਕਿ ਮਨ ਨੂੰ ਮੇਰੇ ਪਿੰਡ ਵਿੱਚ ਸਭ ਤੋਂ ਜ਼ਿਆਦਾ ਵੋਟ ਪਈ ਤੁਹਾਨੂੰ ਜੀ ਪਰ ਮੇਰੇ ਪਿੰਡ ਦਾ ਸਭ ਤੋਂ ਬੁਰਾ ਹਾਲ ਹੈ ਉਹ ਦੇਖ ਲੋ ਮੈਨੂੰ ਸਾਰੇ ਹਲਕੇ ਨੇ ਪਾਈਏ ਸਾਰੇ ਹਲਕੇ ਨੇ ਪਾਈਏ ਮੈਨੂੰ ਵੋਟ ਨਹੀਂ ਫਿਰ ਪਿੰਡ ਨਾਲ ਗਿਆ ਕਿਹਨਾਂ ਰਾਜਿਕਾ ਪੁੱਛ ਨਹੀਂ ਪਿੰਡ ਦੇ ਸਾਰੇ ਨੇ ਜਿੱਤਾਇਆ ਸਾਨੂੰ ਜੀ ਇੰਨਾ ਕਿਦਾ ਮੁੱਲ ਨੂੰ ਮੋੜ ਦੋਈ ਕੰਮ ਥੋੜਾ ਬੋਧਾ ਤਾਂ ਕਰਦੇ ਮੈਂ ਤਾਂ ਕਹੀ ਜਾਂਦੀ ਆ ਵੀ ਥੋੜੀ ਸਾਥ ਪਾਸ ਲੱਗਦੇ ਜੀ ਇੱਕ ਜਾਣਿਆ ਬਣ ਜੂ ਸੜਕ ਪਾਸ ਨੂੰ ਕਿਆ ਕਰੇ ਜਰੂਰ ਦੇਖਣੇ ਤਾਂ ਤੁਹਾਨੂੰ ਲੱਗਦਾ ਕੋਈ ਕੰਮ ਮੈਨੂੰ ਸੜਕ ਤਾਂ ਬਣ ਜੂਗੀ ਆ ਪਾਣੀ ਨਹੀਂ ਨਾ ਵੇਟਣਾ ਅਸੀਂ ਇੱਥੇ ਰਹਿ ਰਹੇ ਬਰਿਆਲੀ ਵਾਲਿਆਂ ਨੇ ਨਿਕਲਣੇ ਨਹੀਂ ਦੇਣਾ ਹੀ ਹੋ ਜੂਗਾ ਹੋ ਜੀ ਉਹਨਾਂ ਤਾਂ ਮੰਨ ਕਰਦੇ ਸੀ ਪ੍ਰੈਸ਼ਰ ਪਾ ਕੇ ਸਾਡੇ ਤੇ ਵੀ ਪਾਣੀ ਸੀਵਰੇਜ ਕੰਪਲੀਟ ਕਰਵਾਉਈ ਆਲਾ ਬੰਦ ਬਣਦਾ ਸਾਢੇ ਪਾਣੀ ਇਹ ਕਹਿ ਰਹੀ ਆ ਵੀ ਮੈਂ ਤੁਹਾਨੂੰ ਪੰਜਾਬੀ ਚ ਦੱਸ ਸਕਦਾ ਵੀ ਕੰਮ ਜੀ ਕਰਦੇ ਮੇਰੀ ਗੱਲ ਸੁਣੇ ਇੱਕ ਟੇਡਾ ਸਮਝਾਉਂ ਰਹੇ ਆ ਮੈਂ ਕਿ ਤਾਹਗਾ ਵੈਸਾ ਰੋਕ ਦਿਓ ਵਾਹ ਆਹ ਦੇਖੋ ਨਾਰਕੀ ਦੇਖ ਲਓ ਉਹ ਸਾਹਮਣੇ ਵਾਲਾ ਦਿਖਾ ਦਿਓ ਗਟਰ ਲੀਕ ਹੁੰਦਾ ਇਹਦਾ ਆਪ ਕਿਹਦੇ ਹੋਣਾ ਨਹੀਂ ਫਿਰ ਉੱਪਰ ਰਖਵਾ ਦਿਓ